गाइस, आज के vlog में आप सबका स्वागत है। आज का सुस्त vlog हम आपको दिखाएंगे। ये देखो, ये है ਸਰਦਾਰ ਸਾਹਿਬ। ਅਸੀਂ ਅੱਜ ਕਰ ਰਹੇ ਹਾਂ ਇੱਥੇ ਕੰਮ। ਤੁਹਾਨੂੰ ਪਤਾ ਪਹਿਲਾਂ ਵੀ ਆਈਦਾ, ਅੱਜ ਕੱਲ ਛੁੱਟੀ ਤੇ ਸੀ ਮੈਂ ਤੇ ਅੱਜ ਫੇਰ ਆ ਚੁੱਕੇ ਹਾਂ ਆਪਾਂ। ਲੈਖੋ ਨੇ ਦੋ ਚਾਰ ਚੋਬਰ ਉਧਰ ਆ ਚੁੱਕੇ ਨੇ, ਠੀਕ ਆ। ਤੂੜੀ ਦਾ ਬਹੁਤ ਪੁੱਛਣ ਆਏ ਮੈਨੂੰ ਲੱਗਦਾ ਸ਼ਾਇਦ ਤੱਕ। ਤੇ ਹਾਂਜੀ ਦੋਸਤੋ, ਤੇ ਬਾਕੀ ਆਪਣੇ ਸਾਰੇ ਹਮਸਫਰ ਯਾਰ ਦੋਸਤ ਜੁੰਡੀ ਦੇ ਯਾਰ ਆ ਆਉਣ ਵਾਲੇ ਆ। ਤਾਂ ਹਾਂਜੀ ਦੋਸਤੋ, ਇਹ ਚੋਬਰ ਦੇਖ ਲਓ ਤੁਸੀਂ, ਉੱਪਰ ਚੜਿਆ ਸੈੱਟ ਕਰ ਰਿਹਾ। ਵਾਹਿਗੁਰੂ, ਕੌਣ ਯਾਦ ਕਰ ਰਿਹਾ ਸੁਬਾ ਸੁਬਾ?
ਓਏ ਇੱਥੋਂ ਇੱਥੋਂ ਵੀਡੀਓ ਬਣਾ।
ਹਾਂ, ਆਵੇ ਬਣਾ ਰਿਹਾ ਤੇਰੀ। ਉਹ ਟੀਸੀ ਤੇ ਮੁੰਡਾ ਚੜਿਆ ਚੋਬਰ, ਸੈੱਟ ਕਰ ਰਿਹਾ ਤੂੜੀ ਨੂੰ।
ਖਾ ਕੇ ਗੋਲੀਆਂ,
ਖਾ
ਖਾ ਕੇ ਗੋਲੀਆਂ।
ਖਾ ਕੇ ਕਿਉਂ ਰਹੇਗਾ? ਸਾਡੇ ਨਾਲ ਦੇ ਚੋਬਰ ਅਜੇ ਆਏ ਨਹੀਂ ਆ। ਚਲੋ ਅਸੀਂ ਉਹਨਾਂ ਨੂੰ ਸੈੱਟ ਵੈਟ ਕਰਦੇ ਆ ਤੇ ਬਾਕੀ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ ਆਪਾਂ। ਤੇ vlog ਨੂੰ ਪੂਰਾ ਵਾਚ ਕਰਿਓ, ਠੀਕ ਹੈ ਦੋਸਤੋ।
ਪੰਜ ਹਜ਼ਾਰ ਰੁਪਇਆ ਦਿੱਤਾ, ਨਾਲੇ ਮੈਂ ਤਿੰਨ ਦਿਨ ਲਾਏ, ਤਿੰਨ ਦਿਨ ਲਾਏ, ਪੰਜ ਹਜ਼ਾਰ ਰੁਪਇਆ ਦਿੱਤਾ, ਨਾਲੇ ਮੋਟਰਸਾਈਕਲ ਦਿੱਤਾ ਸਪੈਸ਼ਲ ਜਾਣ।
ਤਾਂ ਹਾਂਜੀ ਦੋਸਤੋ, ਚਾਹ ਆ ਚੁੱਕੀ ਹੈ। ਦੇਖੋ ਕਿੰਨੀਆਂ ਲੇਬਰਾਂ ਬੈਠੀਆਂ, ਮਤਲਬ ਲੇਬਰ ਨਹੀਂ, ਮੁੰਡੇ ਨੇ।
ਮੋਟਰਸਾਈਕਲ ਦਾ ਕੰਮ ਵੀ ਸਾਰਾ ਕਰਾ ਕੇ ਦਿੱਤਾ।
ਇੱਕੋ ਲੇਬਰ ਦੇ ਇੰਨੇ ਬੰਦੇ ਕੰਮ ਕਰ ਰਹੇ ਆ, ਪਰ ਭੌਂਗੇ ਨਾ ਹੁਣ ਸੀਤਾ ਆ।
हेलो गाइस, आ देख लो, दूरी वाली रोटी को बैठा है, इसका पेट ही नहीं भरता, जितना गट्टू है ਥੱਲੇ है उतना ही ਉੱਤੇ है।
ਇੱਕ ਉਹ ਐਨਕਾਂ ਵਾਲਾ, ਉਹ ਉਦੋਂ ਜ਼ਿਆਦਾ ਆ। ਉਹਨੇ ਪਹਿਲਾਂ ਵੀ ਖਾ ਲਈ, ਦੁਬਾਰਾ ਖਾ ਲਈ ਤੇ ਭੌਂਗਾ ਅਜੇ ਤੱਕ ਹੁਣ ਇਹਨਾਂ ਬੰਨਿਆ।
ਆ ਸਭ ਤੋਂ ਅਸਤਰ ਹੈ ਜਿਹੜਾ ਐਂਡ ਤੇ ਚਲਾਇਆ ਜਾਂਦਾ।
ਤੇ ਅਸੀਂ ਵੇਖੋ ਸਾਰੀ ਉਹ ਤੂੜੀ ਖਿੱਚ ਕੇ ਕਿੱਧਰ ਦੀ ਕਿੱਧਰ ਲੈ ਆਂਦੀ ਆ।
ਆ ਐਂਡ ਤੇ ਆ ਐਂਡ ਤੇ ਅਸਤਰ ਜੋ ਇਹ ਹੈ, ਐਂਡ ਤੇ ਅਸਤਰ ਚਲਾਇਆ ਜਾਂਦਾ ਹੈ।
ਅਸ਼ਤਰ ਤੇਰਾ ਯਾਰ ਕੋਲ ਨਹੀਂ ਜਿਹੜਾ ਐਂਡ ਤੇ ਚਲਾਇਆ ਜਾਂਦਾ।
ਚਾਹ ਲੈਣੀ ਕਿਸੇ ਨੇ? ਬਾਕੀ ਉਹ ਪਰੇਗਾ ਤੇ ਕਮਾਲ ਵੇਖੋ, ਦਿਨ ਦਿਹਾੜੇ ਐਨਕਾਂ ਲਾਈ ਖੜੇ ਆ।
ਹਾਂ, ਦਿਨ ਦਿਹਾੜੇ ਦਿਨ ਦਿਹਾੜੇ ਐਨਕ ਲਾਈ ਬੈਠੇ।
ਚਾਹ ਲੈਣੀ ਕਿਸੇ ਨੇ?
ਇਹ ਆ ਜੀ ਕਮਾਲ। ਠੀਕ ਹੈ ਦੋਸਤੋ, ਚਾਹ ਪਾਣੀ ਪੀ ਲਈਏ, ਬਾਕੀ ਦਾ vlog ਤੁਹਾਨੂੰ ਦਿਖਾਵਾਂਗੇ ਰੁਕ ਕੇ।
ਹਾਂ, ਬਾਕੀ ਅਗਲੇ ਵਲੌਗ ਚ ਦੱਸ ਦੇ।
ਤਾਂ ਹਾਂਜੀ ਮਿੱਤਰੋ, ਚੋਬਰਾਂ ਨੇ ਕਰਤਾ ਕੰਮ ਸਟਾਰਟ ਤੇ ਹੁਣ ਕਰੇਗਾ ਸ਼ੁਰੂ।
ਇੱਧਰ ਕਰ ਪੰਡਾਂ ਵਾਲੇ ਪਾਂਡੀ ਵਾਲੇ ਪਾਣੀ ਵਾਲੇ।
ਤੇ ਟਾਈਮ ਤੁਹਾਨੂੰ ਪਤਾ ਆਪਾਂ ਨੋਟ ਕਰ, ਕੀ ਟਾਈਮ ਹੈਗਾ
ਆ ਵੇ ਲੋ, ਮੈਂ ਮੈਂ ਛਤਰਗੜ੍ਹ ਗਿਆ ਸਾਂ ਅੱਜ, ਇਹਨਾਂ ਨੇ ਮੁੰਡਿਆਂ ਨੇ ਅਪੀਲ ਕੀਤੀ
ਟਾਈਮ ਯਾਰ ਸਾਢੇ ਗਿਆਰਾਂ।
ਅੱਜ? ਆ ਮੁੰਡਾ ਕਹਿੰਦਾ ਵੀ ਆਪਾਂ ਪੰਜ ਵਜੇ ਵਿਹਲਾ ਹੋਣਾ ਅੱਜ, ਤਾਂ ਸ਼ਾਮ ਨੂੰ ਲੱਗ ਜੂ ਪਤਾ ਵੀ।
ਪੰਜ ਵਜੇ ਅੱਜ ਪੰਜ, ਹਾਂ ਪੰਜ ਵਜੇ ਦਾ ਪੂਰਾ ਟਾਰਗੇਟ ਹੈਗਾ ਆ। ਤਾਏ ਨੂੰ ਵੀ ਆਖਿਆ ਵੀ ਪੁਰਾਣਾ ਖੁੰਡ ਹੈਗਾ, ਇਹਨੂੰ ਜ਼ੋਰ ਦਿਖਾ।
ਮੱਟੂ ਮਰਾੜ ਦੀ ਪਾਉਂਦੇ ਨੇ ਪੰਡਾ, ਮੱਟੂ ਮਰਾੜ ਦੀ ਪਾਉਂਦੇ ਨੇ ਪੰਡਾ, ਮੱਟੂ ਮਰਾੜ ਪਾਉਣਾ।
ਹਾਂ, ਅੱਜ ਲੱਗ ਜੂ ਪਤਾ ਵੀ ਪੰਜ ਵਜੇ ਵਿਹਲੇ ਹੁੰਨੇ ਆ ਕਿ ਨਹੀਂ ਹੁੰਦੇ,
ਪੰਜ ਵਜੇ ਵਿਹਲੇ ਹੁੰਨੇ ਕਿ ਨਹੀਂ?
ਇੱਧਰ ਚੋਬਰ ਕੱਛੇ ਪਾ ਕੇ
ਕਿਉਂਕਿ ਅੱਗੇ ਪੰਜ, ਛੇ, ਸੱਤ, ਦਸ, ਗਿਆਰਾਂ ਵੱਜ ਜਾਂਦੇ ਆਪਾਂ ਨੂੰ।
ਹਾਂ,
ਤੇ ਅੱਜ ਪੰਜ ਵਜੇ ਵਿਹਲੇ ਹੋ ਕੇ ਦਿਖਾਉਣਾ ਤੁਹਾਨੂੰ।
ਅੱਜ ਜਿੱਥੇ ਇੱਕ ਇੱਕ ਖਾਦਾ ਸੀ, ਉੱਥੇ ਅੱਜ ਪੰਜਾਂ ਪੰਜਾਂ ਦੀ ਰੇਂਜ ਕੀਤੀ, ਪੰਜ ਵਜੇ ਟਰਾਲਾ ਭਰਨਾ ਹੀ ਭਰਨਾ।
ਐ ਇਹ ਵੀ ਪ੍ਰੈਗਲ ਇਸਾਨ ਆ, ਇਹ ਵੀ, ਉਹ ਵੀ, ਉਹ ਵੀ, ਉਹ ਵੀ, ਉਹ ਵੀ, ਕੋਈ ਇਹਨਾਂ ਚੋਂ ਨਹੀਂਗਾ।
ਹਾਂ, ਤੇ ਨਾਲ ਅਸੀਂ ਤਾਂ ਬਲੌਗ
ਸਿਰਫ ਇੱਕ ਮੈਂ ਹੀ ਆ ਸਾਊ ਪੁੱਤ ਜੋ ਮੈਂ ਨਹੀਂ ਖਾ ਰਿਹਾ।
ਬਸ, ਹਾਂ ਬਸ।
ਬਾਕੀ ਸਾਰੇ ਤੈਨੂੰ ਪਤਾ ਹੀ ਹੈ ਇੰਡੀ ਪਿੰਡੀ ਸਾਰੇ ਟੈਟੀ ਟੋਟ ਵਾਲੀ ਆ। ਤੇ ਉਹ ਮੁੱਛਾਂ ਨੂੰ ਵੱਟ ਦੇ ਰਿਹਾ ਮੁੰਡਾ। ਠੀਕ ਹੈ ਦੋਸਤੋ, ਹੁਣ ਆਪਾਂ ਕੰਮ ਕਰਦੇ ਆਂ, ਬਾਕੀ ਨੈਕਸਟ vlog ਵਿਖਾਉਣੇ ਬਹੁਤ ਜਲਦ ਤੁਹਾਨੂੰ। ਮਿਲਦੇ ਆਂ ਛੋਟੀ ਜਿਹੀ ਬ੍ਰੇਕ ਤੋਂ ਬਾਅਦ।
ਹਰ ਜਾਲੇ ਕੋ ਕਰਤੀ ਬੰਦ।
ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਹੋ? ਤੇ ਆਪਣਾ ਰੋਟੀ ਖਾਣ ਦਾ ਟਾਈਮ ਹੋ ਚੁੱਕਿਆ ਤੇ ਚੋਬਰ ਆ ਰਹੇ ਨੇ। ਵੇਖੋ, ਕਾਫੀ ਜ਼ਿਆਦਾ ਭਰ ਦਿੱਤਾ ਹੈ, ਰਹਿ ਗਿਆ ਥੋੜਾ ਹੀ। ਰੋਟੀ ਪਾਣੀ ਖਾ ਕੇ ਚੋਬਰ ਲੱਗਣਗੇ ਹੁਣ।
ਤੇ ਆਪਾਂ ਵੀ ਛਕ ਲਈਏ ਪ੍ਰਸ਼ਾਦਾ ਪਾਣੀ, ਫਿਰ ਕਰਦੇ ਹਾਂ ਤੁਹਾਡਾ ਦੋ ਹੱਥ। ਤਾਂ ਹਾਂਜੀ ਦੋਸਤੋ, ਤੁਹਾਨੂੰ ਪਤਾ ਹੀ ਆ ਟਰਾਲਾ ਹੋ ਗਿਆ ਆਪਣਾ ਕੰਪਲੀਟ, ਫਿਲਹਾਲ ਥੋੜਾ ਜਿਹਾ ਰਹਿ ਗਿਆ। ਹੁਣ ਆਪਾਂ ਮਾਰਨ ਲੱਗੇ ਉੱਪਰ ਲਤੜਾ। ਦੇਖੋ ਸਾਡੇ ਕਾਰੀਗਰ ਬੰਦੇ ਜੋਰਾਂ ਸ਼ੋਰਾਂ ਦੀ ਲੱਗੇ ਖੜੇ ਨੇ। ਤੇ ਬਾਕੀ ਸਾਡੇ ਚੋਬਰ ਹੋਵੇ ਥੱਲੇ ਵੀ ਨੀਚੇ ਵੀ ਨੇ। ਭਗੌੜਾ ਕੋਈ ਗੱਲ ਨਹੀਂ, ਸਾਰੇ ਭਗੌੜੇ ਹੀ ਨੇ ਇੱਥੇ ਮੈਨੂੰ ਛੱਡ ਕੇ। ਤੇ ਠੀਕ ਆ ਦੋਸਤੋ, ਤੇ ਕਿੱਦਾਂ ਲੱਗ ਰਿਹਾ ਤੁਹਾਨੂੰ, ਨਜ਼ਾਰਾ ਆ ਰਿਹਾ ਨਾ vlog ਦਾ? ਇਹ ਦੇਖੋ ਟੀਸੀ ਤੇ ਖੜੇ ਆ, ਕਿੰਨਾ ਵੇਖ ਉੱਤੋਂ ਸਾਰਾ ਦ੍ਰਿਸ਼ ਕਿੰਨਾ ਜ਼ਬਰਦਸਤ ਘੈਂਟ ਤੇਰਾ।
ਮੁੰਡਾ ਮੇਰੇ ਕੋਲ ਆ ਗਿਆ ਦੁਬਾਰਾ ਵਾਲੇ ਦਾ, ਉਹ ਇੱਕ ਵੱਡਾ ਮੋਬਾਈਲ ਦੇ ਤੇ ਕਿਲੇ ਚ ਲੱਗ ਪਿਆ ਕਰਨਾ। ਮੈਂ ਵੇਖੀ ਕਿੰਨੇ ਦਾ ਕਿਤੇ ਫੱਟੀ ਨਾ ਪੋਚ ਘੱਤੀ।